आपको पता है, इस चैनल में जितने भी वीडियोज़ आ रहे हैं, अपडेट देखने के लिए आप लाइक करें, सब्सक्राइब करें और कमेंट भी करें और साथ में पड़ा ये घंटा, इसको ज़रूर दबाएं।
ਹੋ ਗੱਲ ਸੱਚੀ ਮੈਂ ਸੁਣਾਉਣ ਲੱਗਾ ਮਿੱਤਰੋ, ਭਵੇਂ ਹਾਈ ਜਵਾਨ ਦੇ ਵੀ ਰੁੱਖੇ ਆਂ। ਉਹ ਪਿੰਡ ਛੱਡ ਚੰਡੀਗੜ੍ਹ ਰਹਿਣ ਲੱਗ ਪਈ, ਹੋ ਗਏ ਨਖਰੇ ਪਹਿਲਾਂ ਨਾਲੋਂ ਉਹਦੇ ਉੱਚੇ ਆ। ਉਹ ਦੁੱਧ ਹਾਰੀ ਵਾਲਾ ਚੰਗਾ ਨਹੀਂ ਓ ਲੱਗਦਾ, ਉਹ ਦੁੱਧ ਹਾਰੀ ਵਾਲਾ ਚੰਗਾ ਨਹੀਂ ਓ ਲੱਗਦਾ, ਉਹ ਪੈਗ ਵੋਡਕਾ ਦੇ ਮਾਰਦੀ ਫਿਰੇ। ਉਹ ਕਦੇ ਰਾਤਾਂ ਨੂੰ ਸੀ ਨ੍ਹੇਰਿਆਂ 'ਚ ਡਰਦੀ, ਉਹ ਹੁਣ ਦਿਨੇ ਚੰਨ ਚਾੜ੍ਹਦੀ ਫਿਰੇ। ਉਹ ਕਦੇ ਰਾਤਾਂ ਨੂੰ ਸੀ ਨ੍ਹੇਰਿਆਂ 'ਚ ਡਰਦੀ, ਉਹ ਹੁਣ ਦਿਨੇ ਚੰਨ ਚਾੜ੍ਹਦੀ ਫਿਰੇ। ਹੋ ਉਹ ਸਾਰੇ ਕਲਚਰ ਦੀ ਮਿੱਟੀ ਉਹਨਾਂ ਪੱਟਤੀ, ਸਾਡੇ ਸੂਟ ਤੇ ਪਲਾਜੋ ਹੁਣ ਪਾਉਣ ਲੱਗੀਆਂ। ਉਹ ਕਦੇ ਦੇਖੇ ਨਹੀਂ ਉਹ ਗੁੱਤਾਂ ਵਿੱਚ ਗੁੰਦੇ ਡੋਰੀਏ, ਉਹ ਲਾ ਕੇ ਰਬੜਾਂ ਤੇ ਪੋਨੀਆਂ ਕਰਾਉਣ ਲੱਗੀਆਂ। ਉਹ ਗਲੀ ਪਿੰਡ ਦੀ ਨਾ ਕੋਈ ਚੰਗੀ ਲੱਗਦੀ, ਤੂੰ ਸਾਨੂੰ ਕੰਡ ਵਾਂਗੂ ਝਾੜਦੀ ਫਿਰੇ। ਨੀ ਕਦੇ ਰਾਤਾਂ ਨੂੰ ਸੀ ਨ੍ਹੇਰਿਆਂ 'ਚ ਡਰਦੀ, ਉਹ ਹੁਣ ਦਿਨੇ ਚੰਨ ਚਾੜ੍ਹਦੀ ਫਿਰੇ। ਹੋ ਮੈਂ ਗੱਲ ਲਾ ਕੇ ਕਿਸੇ ਦੇ ਉੱਤੇ ਕਹਿੰਦਾ ਨਹੀਂ, ਉਹ ਮੇਰੇ ਵੀ ਤਾਂ ਘਰੇ ਇੱਕ ਭੈਣ ਐ। ਉਹ ਜਿਹੜੀ ਮਾਪਿਆਂ ਦਾ ਕਰੇ ਸਤਿਕਾਰ ਰੱਜ ਕੇ, ਉਹ ਪਰ ਸਿਰ ਤੋਂ ਨਾ ਚੁੰਨੀ ਦਿੰਦੀ ਲਹਿਣ ਐ। ਉਹ ਗੱਲ ਇੱਥੇ ਆ ਕੇ ਨੇਚਰਾਂ ਤੇ ਮੁੱਕ ਜੇ, ਤੂੰ ਐਵੇਂ ਫੁਕਰੀਆਂ ਮਾਰਦੀ ਫਿਰੇਂ। ਨੀ ਕਦੇ ਰਾਤਾਂ ਨੂੰ ਸੀ ਨ੍ਹੇਰਿਆਂ 'ਚ ਡਰਦੀ, ਓਏ ਹੁਣ ਦਿਨੇ ਚੰਨ ਚਾੜ੍ਹਦੀ ਫਿਰੇ। ਹੋ ਉਹ ਗੱਲ ਦੱਸਦੇ ਨੂੰ ਆਉਂਦੀ ਮੈਨੂੰ ਸੰਗ ਜੀ, ਨੀ ਤੂੰ ਕਿਹੜਾ ਕਿਹੜਾ ਮੁੰਡਾ ਕਰ ਯੂਜ਼ ਛੱਡਤਾ। ਨੀ ਉਹਦਾ ਮੱਲ ਸਿੰਘ ਵਾਲੇ ਚ ਨੀ ਜੀ ਲੱਗਦਾ, ਹੁਣ ਸੋਨੀ ਨੂੰ ਤੂੰ ਕਰ ਕਨਫਿਊਜ਼ ਛੱਡਤਾ। ਨੀ ਉਹਨੇ ਕਿੱਲਾ ਕਿੱਲਾ ਕਰ ਪੈਲੀ ਚੱਕਤੀ, ਨੀ ਉਹਨੇ ਕਿੱਲਾ ਕਿੱਲਾ ਕਰ ਪੈਲੀ ਚੱਕਤੀ, ਤੂੰ ਫੋਕੇ ਫੈਂਟਰ ਜੇ ਮਾਰਦੀ ਫਿਰੇ। ਨੀ ਕਦੇ ਰਾਤਾਂ ਨੂੰ ਸੀ ਨ੍ਹੇਰਿਆਂ 'ਚ ਡਰਦੀ, ਉਹ ਹੁਣ ਦਿਨੇ ਚੰਨ ਚਾੜ੍ਹਦੀ ਫਿਰੇ। ਹੋ।